ਦੀ ਭਿਆਨਕ ਟੱਕਰ ਹੋਈ ਹੈ, ਜਿਸ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ 3 ਜਣਿਆਂ ਦੀ ਮੌਤ ਹੋ ਚੁੱਕੀ ਹੈ। ਬੜੀ ਹੀ ਦਰਦਨਾਕ ਮੌਤ ਇਹ 3 ਜਣਿਆਂ ਨੂੰ ਮਿਲੀ ਹੈ, ਕਿਉਂਕਿ ਸਰੀਰ ਦਾ ਕੱਲਾ ਕੱਲਾ ਹਿੱਸਾ ਜਿਹੜਾ ਆ ਉਹ ਵੱਖ ਹੋ ਚੁੱਕਿਆ ਹੈ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਟਰੈਕਟਰ ਟਰਾਲੀ ਸੀ ਔਰ ਟਰਾਲੀ ਦੇ ਉੱਪਰ ਪਰਾਲੀ ਦੀਆਂ ਗੱਠਾਂ ਜਿਹੜੀਆਂ ਸੀ ਉਹ ਲੱਦੀਆਂ ਹੋਈਆਂ ਸੀਗੀਆਂ। ਜਿਹੜੇ ਟਰੈਕਟਰ ਟਰਾਲੀ ਤੇ ਪਰਾਲੀ ਢੋਂਦੇ ਨੇ, ਪਰਾਲੀ ਦੀਆਂ ਗੱਠਾਂ ਵੱਜ ਜਾਂਦੀਆਂ ਨੇ, ਤਾਂ ਉਹਦੇ ਉੱਪਰ ਟਰਾਲੀ ਦੇ ਉੱਪਰ ਲੱਦੀਆਂ ਹੋਈਆਂ ਸੀ ਔਰ ਲੱਦੀਆਂ ਹੋਣ ਦੇ ਕਰਕੇ ਇਹ ਰਾਤ ਦਾ ਵੇਲਾ ਸੀਗਾ। ਸੇਖਵਾਂ ਪਿੰਡ ਹੈ, ਤੁਹਾਨੂੰ ਦੱਸ ਦਈਏ ਕਿ ਕਾਹਨੂੰਵਾਨ ਰੋਡ ਤੇ ਇਹ ਪਿੰਡ ਸੇਖਵਾਂ ਆਉਂਦਾ ਹੈ, ਜਿੱਥੇ ਇਹ ਭਿਆਨਕ ਹਾਦਸਾ ਹੋਇਆ ਹੈ। ਪਰਾਲੀ ਦੀਆਂ ਗੱਠਾਂ ਢੋਣ ਵਾਲੀ ਟਰਾਲੀ ਦੇ ਨਾਲ 2 ਕਾਰਾਂ ਦੀ ਟੱਕਰ ਹੋ ਜਾਂਦੀ ਹੈ ਔਰ 2 ਕਾਰਾਂ ਦੀ ਜਦੋਂ ਟੱਕਰ ਹੁੰਦੀ ਹੈ ਤਾਂ ਇੱਕ ਤਾਂ ਕਾਰ ਟਰੈਕਟਰ ਟਰਾਲੀ ਦੇ ਹੇਠਾਂ ਹੀ ਵੜ ਜਾਂਦੀ ਹੈ ਔਰ ਦੂਜੀ ਕਾਰ ਦੀ ਮੂਹਰਿਓਂ ਟੱਕਰ ਹੋ ਜਾਂਦੀ ਹੈ, ਜਿਸ ਕਾਰਨ ਦੋਵੇਂ ਕਾਰਾਂ ਵੀ ਚਕਨਾਚੂਰ ਹੋ ਚੁੱਕੀਆਂ ਨੇ ਔਰ ਟਰਾਲੀ ਵੀ ਪਲਟ ਚੁੱਕੀ ਹੈ ਔਰ ਸਾਰੀ ਦੀਆਂ ਸਾਰੀਆਂ ਗੱਠਾਂ ਜਿਹੜੀਆਂ ਨੇ ਉਹ ਕਾਰਾਂ ਦੇ ਉੱਪਰ ਜਾ ਡਿੱਗੀਆਂ ਨੇ, ਜਿਸ ਦੇ ਨਾਲ ਤੁਹਾਨੂੰ ਦੱਸ ਦਈਏ ਕਿ 3 ਜਣਿਆਂ ਦੀ ਮੌਕੇ ਤੇ ਹੀ ਦਰਦਨਾਕ ਮੌਤ ਹੋ ਜਾਂਦੀ ਹੈ। ਉਹ ਅਸੀਂ ਤੁਹਾਨੂੰ ਤਸਵੀਰਾਂ ਨਹੀਂ ਦਿਖਾ ਸਕਦੇ ਡੈੱਡ ਬਾਡੀ ਦੀਆਂ, ਕਿਉਂਕਿ ਕੱਲਾ ਕੱਲਾ ਸਰੀਰ ਦਾ ਹਿੱਸਾ ਹੋਇਆ ਹੈ, ਕੱਲੀ ਕੱਲੀ ਅੰਤੜੀ ਬਾਹਰ ਨਿਕਲੀ ਹੋਈ ਹੈ ਸਰੀਰ ਦੇ ਵਿੱਚੋਂ ਔਰ ਬੜਾ ਹੀ ਭਿਆਨਕ ਇਹ ਹਾਦਸਾ ਵਾਪਰਿਆ ਹੈ। ਤੁਹਾਨੂੰ ਦੱਸ ਦਈਏ ਕਿ 2 NRI ਸੀਗੇ ਔਰ ਇੱਕ ਇਹਨਾਂ ਦਾ ਸਾਂਢੂ ਸੀ, ਯਾਨੀ ਕਿ ਟੋਟਲ 3 ਜਣੇ ਸੀ, 2 NRI ਤੇ ਇੱਕ ਇਹਨਾਂ ਦਾ ਸਾਂਢੂ। ਤਿੰਨਾਂ ਜਣਿਆਂ ਦੀ ਮੌਤ ਹੋ ਚੁੱਕੀ ਹੈ ਤੇ 3 ਜਣੇ ਅਜੇ ਜ਼ਖਮੀ ਦੱਸੇ ਜਾ ਰਹੇ ਨੇ, ਯਾਨੀ ਕਿ ਟੋਟਲ 6 ਜਣੇ ਇਸ ਹਾਦਸੇ ਦਾ ਸ਼ਿਕਾਰ ਹੋਏ ਨੇ। ਤਾਂ ਇੱਥੋਂ ਤੁਸੀਂ ਹਿਸਾਬ ਲਾ ਹੀ ਸਕਦੇ ਹੋ ਕਿ ਕਿੰਨਾ ਵੱਡਾ ਹਾਦਸਾ ਵਾਪਰਿਆ ਹੈ। 6 ਲੋਕ ਇਸ ਹਾਦਸੇ ਦਾ ਸ਼ਿਕਾਰ ਹੋਏ ਨੇ, 3 ਲੋਕਾਂ ਦੀ ਦਰਦਨਾਕ ਮੌਤ ਹੋਈ ਹੈ, ਜਿਸ ਦੇ ਵਿੱਚ 2 NRI ਸੀਗੇ ਔਰ ਇੱਕ ਨਾਲ ਇਹਨਾਂ ਦਾ ਸਾਂਢੂ ਸੀ। ਕਿਸੇ ਕੰਮ ਨੂੰ ਲੈ ਕੇ ਜਾ ਰਹੇ ਸੀ, ਪਿੰਡ ਸੇਖਵਾਂ ਹੈ, ਕਾਹਨੂੰਵਾਨ ਰੋਡ ਤੇ ਬਟਾਲੇ ਦਾ ਇਹ ਏਰੀਆ ਹੈ ਜਿੱਥੇ ਇਹ ਭਿਆਨਕ ਹਾਦਸਾ ਵਾਪਰਿਆ। ਦੇਰ ਰਾਤ ਇਹ ਹਾਦਸਾ ਵਾਪਰਿਆ। ਹਾਲਾਂਕਿ ਹੁਣ ਇਨਵੈਸਟੀਗੇਸ਼ਨ ਦਾ ਪਾਰਟ ਹੈ, ਮੌਕੇ ਤੇ ਪੁਲਿਸ ਵੀ ਪਹੁੰਚੀ ਹੈ ਕਿ ਆਖਰਕਾਰ ਇਹ 2 ਗੱਡੀਆਂ ਤੇ ਤੀਜੀ ਟਰੈਕਟਰ ਟਰਾਲੀ ਦੀ ਟੱਕਰ ਕਿਵੇਂ ਹੋਈ ਹੈ, ਗਲਤੀ ਕਿਹਦੀ ਸੀਗੀ। ਰਾਤ ਦਾ ਹਨੇਰਾ ਹੈ, ਕੋਈ ਸੰਤੁਲਨ ਵਿਗੜ ਗਿਆ ਜਾਂ ਫਿਰ ਓਵਰ ਸਪੀਡ ਸੀ ਜਾਂ ਕਿਸੇ ਨੇ ਨਸ਼ੇ ਦਾ ਸੇਵਨ ਕੀਤਾ ਸੀ, ਤਾਂ ਤਮਾਮ ਇਹ ਪਹਿਲੂ ਬਣ ਜਾਂਦੇ ਨੇ। ਹਾਲਾਂਕਿ ਇਹ ਪਹਿਲੂ ਜਾਂਚ ਦਾ ਵਿਸ਼ਾ ਨੇ, ਫਿਲਹਾਲ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ, ਪਰ ਜੋ ਇੱਥੇ ਹਾਲਾਤ ਇਹਨਾਂ ਕਾਰਾਂ ਦੇ ਬਣੇ ਨੇ, ਸਾਰੀਆਂ ਹੀ ਡੈਮੇਜ ਹੋ ਚੁੱਕੀਆਂ ਨੇ। ਕੱਲਾ ਕੱਲਾ ਪਾਰਟ, ਕੱਲੀ ਕੱਲੀ ਤਾਕੀ, ਸ਼ੀਸ਼ਾ ਟੁੱਟ ਚੁੱਕਿਆ ਹੈ। ਮੂਹਰਿਓਂ ਜੇਕਰ ਅਸੀਂ ਕਾਰ ਦੇ ਬੁਨਟ ਦੀ ਵੀ ਗੱਲ ਕਰਦੇ ਹਾਂ ਤਾਂ ਸਾਰਾ ਤਹਿਸ ਨਹਿਸ ਹੋ ਚੁੱਕਿਆ ਹੈ ਔਰ ਲੋਕਾਂ ਦਾ ਕਹਿਣਾ ਹੈ ਕਿ ਅਸੀਂ ਕਾਰ ਦੀਆਂ ਬਾਰੀਆਂ ਤੋੜ ਕੇ ਲਾਸ਼ਾਂ ਨੂੰ ਬਾਹਰ ਕੱਢਿਆ। 3 ਜਣਿਆਂ ਦੀ ਮੌਤ ਹੋ ਗਈ, ਜਿਨ੍ਹਾਂ ਦਾ ਸਿਰ ਕਿਸੇ ਦਾ ਵੱਖ ਹੋ ਗਿਆ, ਲੱਤਾਂ ਬਾਹਾਂ ਕਿਸੇ ਦੀਆਂ ਵੱਖ ਹੋ ਗਈਆਂ ਔਰ ਅੰਦਰੋਂ ਜਿਹੜੀਆਂ ਸਾਡੀਆਂ ਆਂਤੜੀਆਂ ਹੁੰਦੀਆਂ ਨੇ ਉਹ ਵੀ ਬਾਹਰ ਆ ਚੁੱਕੀਆਂ ਸੀਗੀਆਂ। ਇੰਨਾ ਕੁ ਭਿਆਨਕ ਇਹ ਹਾਦਸਾ ਵਾਪਰਿਆ ਦੇਰ ਰਾਤ ਕਿ 3 ਲੋਕਾਂ ਦੀ ਮੌਤ ਹੋਈ ਹੈ, ਜਦਕਿ 3 ਹੀ ਜ਼ਖਮੀ ਦੱਸੇ ਜਾ ਰਹੇ ਨੇ। ਕਾਨੋਵਾਲ ਰੋਡ ਸੇਖਵਾਂ ਪਿੰਡ ਦੇ ਕੋਲ ਇਹ ਵਾਪਰਿਆ ਹੈ। ਤਸਵੀਰਾਂ ਬਹੁਤ ਭਿਆਨਕ ਨੇ। ਟਰੈਕਟਰ ਟਰਾਲੀ ਦੇ ਨਾਲ 2 ਕਾਰਾਂ ਦੀ ਟੱਕਰ ਹੋ ਗਈ ਔਰ ਟਰਾਲੀ ਵੀ ਪਲਟ ਗਈ। ਟਰਾਲੀ ਪਲਟਣ ਤੋਂ ਬਾਅਦ ਜਿਹੜੀ ਗੱਠਾਂ ਸੀਗੀਆਂ ਪਰਾਲੀ ਦੀਆਂ, ਉਹ ਜਾ ਕੇ ਤੇ ਉੱਪਰ ਡਿੱਗ ਪਈਆਂ ਕਾਰਾਂ ਦੇ ਉੱਪਰ ਔਰ ਇੱਕ ਕਾਰ ਜਿਹੜੀ ਹੈ ਉਹ ਟਰੈਕਟਰ ਟਰਾਲੀ ਦੇ ਹੇਠਾਂ ਵੜ ਜਾਂਦੀ ਹੈ। ਔਰ ਸਿਆਣੇ ਕਹਿੰਦੇ ਆ ਕਿ ਲੋਹਾ ਨਹੀਂ ਛੱਡਦਾ, ਲੋਹੇ ਦੀ ਮਾਰ ਬਹੁਤ ਭੈੜੀ ਹੁੰਦੀ ਹੈ। ਸੋ ਇਸੇ ਕਰਕੇ ਜਦੋਂ ਉਹ ਕਾਰ ਟਰਾਲੀ ਟਰੈਕਟਰ ਦੇ ਹੇਠਾਂ ਵੜ ਗਈ ਤਾਂ ਕਾਰ ਦੀ ਉੱਪਰਲੀ ਬਾਡੀ ਵੱਖ ਹੋ ਗਈ ਔਰ ਜਿਹੜੀਆਂ ਬਾਰੀਆਂ ਸੀ ਵੀ ਉਹ ਵੀ ਟੁੱਟ ਗਈਆਂ। ਔਰ ਇਸੇ ਕਰਕੇ ਹੀ ਜਿਹੜੇ 3 ਲੋਕ ਸੀ, 2 NRI ਸੀਗੇ ਤੇ ਇੱਕ ਉਹਨਾਂ ਦਾ ਸਾਂਢੂ ਸੀ, ਤਿੰਨਾਂ ਜਣਿਆਂ ਦੀ ਮੌਤ ਹੋ ਚੁੱਕੀ ਹੈ ਤੇ 3 ਜਣੇ ਜਿਹੜੇ ਨੇ ਉਹ ਹਸਪਤਾਲ ਦੇ ਵਿੱਚ ਦਾਖਲ ਨੇ। ਬਹੁਤ ਭਿਆਨਕ ਇਹ ਹਾਦਸਾ ਵਾਪਰਿਆ ਹੈ। ਉਹ।